ਕੋਠੀ ਦੇ ਵਿੱਚ ਬਜ਼ੁਰਗ ਰਹਿੰਦੇ ਨੇ, ਜਿਹੜੇ ਜਵਾਕ ਨੇ ਉਹ ਬਾਹਰ ਰਹਿੰਦੇ ਆ ਤੇ ਹੁਣ ਬਜ਼ੁਰਗਾਂ ਨੇ ਵੀ ਬਾਹਰ ਹੀ ਜਾਣਾ, ਤਾਂ ਕਰਕੇ ਇਹਨਾਂ ਨੇ ਆਪਦੀ ਇੱਥੋਂ ਕੋਠੀ ਹੈ ਜਿਹੜੀ ਵੇਚਣੀ ਹੈਗੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਏ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਏ 'ਚ ਕੋਠੀ, ਘਰ, ਮਕਾਨ ਹੈ ਜੀ ਵੇਚਣ ਵਾਸਤੇ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਵਾ ਕੇ ਸੇਲ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜੋ। ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਇੱਕ ਪਾਸੇ ਕੋਰਨਰ ਤੇ ਪਹਿਲਾਂ ਤਾਂ ਆਪਾਂ ਨੂੰ ਸ਼ਾਪ ਮਿਲੂਗੀ ਬਾਹਰਲੀ ਸਾਈਡ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਵੀ ਰਿਹਾ, ਸ਼ਟਰ ਲੱਗਿਆ ਹੋਇਆ ਹੈ। ਤੇ ਜਿਹੜੀ ਕੋਠੀ ਆਪਾਂ ਅੱਜ ਲੈ ਕੇ ਪਹੁੰਚੇ ਆ, ਆਹ ਰੋਡ ਦੇ ਉੱਪਰ ਬਣੀ ਹੋਈ ਹੈ ਤੇ ਕੋਰਨਰ ਹੀ ਕੋਠੀ ਹੈ ਜੀ। ਪਹਿਲਾਂ ਤੁਸੀਂ ਬਾਹਰੋਂ ਦੇਖ ਲਓ, ਕਰੈਕਟ ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ। ਬਿਲਕੁਲ ਨਜ਼ਦੀਕ ਆਪਾਂ ਨੂੰ ਪੈਟਰੋਲ ਪੰਪ ਮਿਲ ਜੂਗਾ ਤੇ ਮੇਨ ਰੋਡ ਆ ਗਿਆ ਜੀ, ਕਮਰਸ਼ੀਅਲ ਏਰੀਆ ਜੀ। ਤੇ ਕੋਠੀ ਆਪਾਂ ਨੂੰ ਬਹੁਤ ਵਧੀਆ ਮਿਲੂਗੀ। ਆਹ ਸਾਰੀ ਕੋਠੀ ਇਹਨਾਂ ਨੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ ਤੇ ਆਪਾਂ ਕੱਲੀ ਕੱਲੀ ਗੱਲ ਕਰਾਂਗੇ ਤੇ ਸਾਰਾ ਕੁਝ ਤੁਸੀਂ ਦੇਖਿਓ। ਜੇ ਤੁਹਾਨੂੰ ਵਧੀਆ ਲੱਗੇ ਵੀਡੀਓ, ਕੋਠੀ ਤੁਹਾਨੂੰ ਪਸੰਦ ਆਵੇ, ਏਰੀਆ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਹੋ ਤਾਂ ਚੈਨਲ ਨੂੰ ਆਪਣੇ ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ। ਤੇ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ, ਕੋਰਨਰ ਤੇ ਕੋਠੀ ਬਣੀ ਹੋਈ ਆ ਤੇ ਆਪਾਂ ਗਲੀ ਦੇ ਵਿੱਚ ਆ ਗਏ ਆ। ਇਹਨਾਂ ਨੂੰ ਗਲੀ ਲੱਗਦੀ ਆ, ਇੱਕ ਪਾਸੇ ਮੇਨ ਰੋਡ ਲੱਗਦਾ, ਇੱਕ ਪਾਸੇ ਗਲੀ ਲੱਗਦੀ ਹੈ ਤੇ ਡਬਲ ਆਪਾਂ ਨੂੰ ਡੋਰ ਮਿਲ ਜਾਣਗੇ। ਪਰਲੀ ਸਾਈਡ ਵੱਡਾ ਗੇਟ ਹੈ ਤੇ ਇੱਧਰਲੇ ਪਾਸੇ ਇੱਕ ਇਹਨਾਂ ਨੇ ਛੋਟਾ ਗੇਟ ਰੱਖਿਆ ਹੋਇਆ ਹੈ। ਤੇ ਜਦੋਂ ਆਪਾਂ ਛੋਟੇ ਗੇਟ ਰਾਹੀਂ ਐਂਟਰ ਕਰਦੇ ਹਾਂ ਤਾਂ ਆਪਾਂ ਨੂੰ ਕਾਫੀ ਜ਼ਿਆਦਾ ਸਪੇਸ ਇੱਕ ਪਾਸੇ ਮਿਲ ਜੂਗੀ ਤੇ ਪੇੜ ਪੌਦੇ ਵੀ ਇਹਨਾਂ ਨੇ ਇੱਥੇ ਕਾਫੀ ਲਾ ਰੱਖੇ ਹੈਗੇ ਤੇ ਸਾਰੀ ਕੋਠੀ ਇਹਨਾਂ ਨੇ ਰੰਗ ਕਰਵਾ ਰੱਖੀ ਹੈ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਤੁਹਾਨੂੰ ਜਗ੍ਹਾ ਕਨਫਰਮ ਮੈਂ ਕਰਵਾ ਦਿੰਦਾ। ਜਗ੍ਹਾ ਆਪਾਂ ਨੂੰ ਮਿਲੂਗੀ ਸਾਢੇ ਤੇਰਾਂ ਮਰਲੇ, ਸਾਢੇ ਤੇਰਾਂ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਵੇਚਣ ਦਾ ਕਾਰਨ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ, ਕੋਠੀ ਦੇ ਵਿੱਚ ਬਜ਼ੁਰਗ ਰਹਿੰਦੇ ਨੇ ਤੇ ਇਹਨਾਂ ਦੇ ਜਿਹੜੇ ਬੱਚੇ ਨੇ, ਜਵਾਕ ਨੇ, ਉਹ ਬਾਹਰ ਗਏ ਹੋਏ ਨੇ ਜੀ, ਫੋਰਨ ਗਏ ਹੋਏ ਨੇ ਤੇ ਇਹਨਾਂ ਨੇ ਵੀ ਹੁਣ ਉੱਥੇ ਹੀ ਜਾਣਾ ਤੇ ਸਾਰੇ ਬਾਹਰ ਹੀ ਵਗ ਜਾਣਗੇ, ਫਿਰ ਇੱਥੇ ਕੋਠੀ ਦੀ ਲੋੜ ਹੈ ਨਹੀਂ, ਤਾਂ ਕਰਕੇ ਇਹਨਾਂ ਨੇ ਜਿਹੜੀ ਆਪਦੀ ਆਹ ਕੋਠੀ ਹੈ ਵੇਚਣੀ ਹੈਗੀ। ਬਾਕੀ ਜਦੋਂ ਆਪਾਂ ਅੰਦਰ ਚੱਲਾਂਗੇ, ਤੁਸੀਂ ਦੇਖ ਰਹੇ ਹੋ ਡਰਾਇੰਗ ਰੂਮ ਬਣਿਆ ਹੋਇਆ, ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਬਾਕੀ ਟੋਟਲ ਸਾਰਾ ਕੰਮ ਇਹਨਾਂ ਨੇ ਵਧੀਆ ਕਰਵਾ ਰੱਖਿਆ ਗਾ।
ਬਾਥਰੂਮ ਦਾ ਟੋਟਲ ਸਾਰਾ ਕੰਮ ਆਪਾਂ ਨੂੰ ਮਿਲ ਜੂਗਾ, ਗੀਜ਼ਰ ਵਗੈਰਾ ਲੱਗਿਆ ਹੋਇਆ, ਸਾਰੀ ਸਪਲਾਈ ਹੋਈ ਹੈਗੀ ਗੀਜ਼ਰ ਦੀ। ਬਾਕੀ ਲਾਈਟਿੰਗ ਦਾ ਸਾਰਾ ਕੰਮ ਹੋਇਆਗਾ ਤੇ ਕੱਲਾ ਕੱਲਾ ਕੰਮ ਇਹਨਾਂ ਨੇ ਕਰਵਾ ਰੱਖਿਆਗਾ। ਵਧੀਆ ਵਾਸ਼ ਬੇਸਿਨ ਵਗੈਰਾ ਆਪਾਂ ਨੂੰ ਲੱਗੇ ਹੋਏ ਮਿਲ ਜਾਣਗੇ, ਜੋੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ, ਤੁਹਾਨੂੰ ਕਰੈਕਟ ਲੋਕੇਸ਼ਨ ਵੀ ਮਿਲ ਜੂਗੀ। ਬਾਕੀ ਤੁਸੀਂ ਲੋਬੀ ਏਰੀਆ ਦੇਖ ਰਹੇ ਹੋ, ਕੱਲੀ ਕੱਲੀ ਆਪਾਂ ਗੱਲ ਕਰਾਂਗੇ, ਕੁਝ ਵੀ ਆਪਾਂ ਨਹੀਂ ਛੱਡਦੇ ਸੀ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਜਿਵੇਂ ਕਿ ਕਿਚਨ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਵਧੀਆ ਆਪਾਂ ਨੂੰ ਕਿਚਨ ਮਿਲ ਜੂਗਾ, ਟਾਈਲਾਂ ਟੂਲਾਂ ਵਧੀਆ ਲੱਗੀਆਂ ਹੋਈਆਂ ਨੇ ਸੈਲਫ ਤੇ, ਤੇ ਡਬਲ ਸੈਲਫ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਵਧੀਆ ਟਾਈਲਾਂ ਇਹਨਾਂ ਨੇ ਨੀਚੇ ਫਰਸ਼ 'ਚ ਲਗਵਾ ਰੱਖੀਆਂ ਨੇ। ਬਾਕੀ ਜਿਹੜੇ ਬੈੱਡਰੂਮ ਨੇ ਕਾਫੀ ਖੁੱਲ੍ਹੇ ਡੁੱਲੇ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ, ਵਧੀਆ ਬੈੱਡਰੂਮ ਬਣੇ ਹੋਏ ਨੇ ਤੇ ਰੰਗ ਰੁੰਗ ਸਾਰਾ ਇਹਨਾਂ ਨੇ ਕਰਵਾ ਰੱਖਿਆ, ਜੋੜੀਆਂ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ। ਤੇ ਉੱਪਰ ਜਾਣ ਵਾਸਤੇ ਆਪਾਂ ਨੂੰ ਲੋਬੀ ਦੇ ਵਿੱਚੋਂ ਹੀ ਪੌੜੀਆਂ ਮਿਲ ਜਾਣਗੀਆਂ ਤੇ ਆਪਾਂ ਉੱਪਰ ਵੀ ਚੱਲਾਂਗੇ ਬਾਅਦ ਚ। ਪਹਿਲਾਂ ਤੁਸੀਂ ਨੀਚੇ ਤੋਂ ਸਾਰਾ ਕੁਝ ਦੇਖ ਲਓ ਜੀ, ਬਾਅਦ ਚ ਆਪਾਂ ਉੱਪਰ ਵੀ ਗੇੜਾ ਲਾ ਕੇ ਆਵਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਕੁਝ ਨਹੀਂ ਆਪਾਂ ਛੱਡਦੇ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਵੀਡੀਓ ਤੁਹਾਨੂੰ ਆ ਰਹੀ ਹੈ ਜੀ, ਤਾਂ ਲਾਈਕ ਵੀਡੀਓ ਨੂੰ ਲਾਜ਼ਮੀ ਕਰ ਦਿਓ ਜੀ, ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਦਿਓ ਜਿਹਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ। ਤੇ ਜਿਹਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਆ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਤੁਸੀਂ ਐਡ ਚੈਨਲ ਤੇ ਕਰਵਾਉਣੀ ਆ ਤਾਂ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਦੇ ਹਾਂ। ਕਿਸੇ ਤੋਂ ਆਪਾਂ ਕੋਈ ਕਮਿਸ਼ਨ, ਕੋਈ ਖਰਚਾ, ਕੋਈ ਫੀਸ ਕੁਛ ਨਹੀਂ ਆਪਾਂ ਲੈਂਦੇ ਸੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਤੇ ਤੁਸੀਂ ਆਪਣੇ ਕੋਲ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਸੀ ਆਹ ਕੁਛ ਆਪਣੇ ਕੋਲੇ ਭੇਜੋ। ਬਾਕੀ ਜਿਹੜੇ ਕਮਰੇ 'ਚ ਆਪਾਂ ਖੜ੍ਹੇ ਹਾਂ ਇਹਦੇ ਵਿੱਚ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ ਤੇ ਅਟੈਚ ਸਟੋਰ ਰੂਮ ਵੀ ਮਿਲ ਜੂਗਾ ਜੀ। ਤੇ ਤੁਹਾਨੂੰ ਮੈਂ ਸਾਰਾ ਕੁਛ ਦਿਖਾਇਆ ਵੀ ਹੈ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਏਰੀਆ ਦੀ ਗੱਲ ਕਰੀਏ, ਤਾਂ ਜਿਹੜੀ ਆਪਣੇ ਕੋਲੇ ਕੋਠੀ ਆਹ ਪਹੁੰਚੀ ਹੈ, ਖਾਸ ਆਪਣੇ ਕੋਲੇ ਜਲੰਧਰ ਏਰੀਆ 'ਚੋਂ ਪਹੁੰਚੀ ਹੈ ਜੀ। ਜਲੰਧਰ ਇਹਨਾਂ ਦਾ ਖਾਸ ਏਰੀਆ, ਨੀਅਰ ਪਟਵਾਰਖਾਨਾ ਹੈਗਾ ਤੇ ਅਰਜੁਨ ਨਗਰ ਇਹਨਾਂ ਨੂੰ ਲੱਗਦਾ ਹੈਗਾ। ਬਾਕੀ ਕੋਠੀ ਜਿਹੜੀ ਬਣੀ ਹੋਈ ਹੈ ਵਧੀਆ ਸੋਹਣੀ ਬਣੀ ਹੋਈ ਹੈ ਤੇ ਕੰਮ ਵੀ ਵਧੀਆ ਹੋਇਆ। ਬਾਕੀ ਕਮਰਸ਼ੀਅਲ ਏਰੀਆ ਜੀ, ਤੁਹਾਨੂੰ ਮੈਂ ਸਾਰਾ ਕੁਝ ਦਿਖਾਈ ਦਿੱਤਾ। ਤੇ ਬਿਜ਼ਨਸ ਵਾਲਾ ਏਰੀਆ ਪੂਰਾ, ਜੇ ਕੋਈ ਬਿਜ਼ਨਸ ਕਰਦਾ ਤੇ ਇੱਥੇ ਕਿਸੇ ਨੇ ਸ਼ਿਫਟ ਕਰਨਾ ਹੋਵੇ, ਨਾਲੇ ਤਾਂ ਕੋਠੀ ਆਪਦੀ ਹੋ ਜੂਗੀ, ਨਾਲੇ ਏਰੀਆ ਵਧੀਆ ਹੈਗਾ ਤੇ ਨਾਲੇ ਮਤਲਬ ਕਿ ਬਿਜ਼ਨਸ ਏਰੀਆ ਇੱਥੇ ਹੀ ਨਜ਼ਦੀਕ ਬਿਜ਼ਨਸ ਹੋ ਜੂਗਾ। ਉਹ ਆਪਦੀ ਆਪਦੀ ਸ਼ਰਤ ਹੈ ਜੀ। ਤੇ ਕੋਈ ਕੋਠੀ ਖਰੀਦਣ ਦਾ ਹੈਗਾ ਚਾਹਵਾਨ ਤੇ ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਜਾ ਕੇ ਤੁਸੀਂ ਦੇਖ ਸਕਦੇ ਹੋ ਜਲੰਧਰ ਏਰੀਏ 'ਚ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਤੁਹਾਨੂੰ ਇੱਥੇ ਰੇਟ ਥੋੜ੍ਹਾ ਜਿਹਾ ਹਾਈ ਮਿਲੂਗਾ, ਕਿਉਂਕਿ ਇੱਕ ਤਾਂ ਜਲੰਧਰ ਏਰੀਆ 'ਚ ਖਾਸ ਸ਼ਹਿਰ ਦੇ ਵਿੱਚ ਕੋਠੀ ਬਣੀ ਹੋਈ ਹੈ, ਇੱਕ ਰੋਡ 'ਤੇ ਬਣੀ ਹੋਈ ਹੈ, ਇੱਕ ਕਮਰਸ਼ੀਅਲ ਏਰੀਆ 'ਚ, ਤਾਂ ਕਰਕੇ ਰੇਟ ਥੋੜ੍ਹਾ ਜਿਹਾ ਹਾਈ ਹੈ। ਰੇਟ ਹੈਗਾ ਜੀ ਇੱਕ ਕਰੋੜ ਤੇ ਉਣੰਜਾ ਲੱਖ ਰੁਪਈਆ ਇਹਨਾਂ ਨੇ ਲਾਇਆ ਗਾ, ਬਾਕੀ ਐਡਜਸਟਮੈਂਟ ਹੋ ਜਾਊਗਾ। ਮਾਲਕ ਕਹਿੰਦੇ ਵੀ ਬਹਿ ਕੇ ਲਾਜ਼ਮੀ ਕਰ ਲਾਂਗੇ, ਉੱਪਰ ਨੀਚੇ ਰੇਟ ਹੋ ਜਾਊਗਾ। ਕਿੰਨਾ ਕੁ ਉੱਪਰ ਨੀਚੇ ਹੋਊਗਾ ਉਹ ਮੌਕੇ ਦੀ ਗੱਲ ਹੈ ਜੀ। ਬਾਕੀ ਤੇਰਾਂ ਤੇਰਾਂ ਨਹੀਂ ਸਾਢੇ ਤੇਰਾਂ ਮਰਲੇ ਜੀ, ਸਾਢੇ ਤੇਰਾਂ ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ। ਬਾਕੀ ਜਗ੍ਹਾ ਕਾਫੀ ਡਬਲ ਹੈ ਜੀ, ਜਗ੍ਹਾ ਕਾਫੀ ਮਿਲ ਜੂਗੀ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ, ਨੰਬਰ ਪਝੱਤਰ ਜ਼ੀਰੋ ਅੱਸੀ ਸਤਾਨਵੇਂ ਪੰਜ ਸੌ ਅੱਠ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦਿੰਦਾ ਜੀ, ਪਝੱਤਰ ਜ਼ੀਰੋ ਅੱਸੀ ਸਤਾਨਵੇਂ ਪੰਜ ਸੌ ਅੱਠ। ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ, ਤੁਹਾਨੂੰ ਮਾਲਕ ਦਾ ਮੈਂ ਨੰਬਰ ਦੇਤਾ, ਇਹਨਾਂ ਨਾਲ ਤੁਸੀਂ ਗੱਲ ਕਰ ਲਿਓ। ਬਾਕੀ ਕੋਰਨਰ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਵਧੀਆ ਲੋਕੇਸ਼ਨ ਤੇ ਲੈ ਕੇ ਪਹੁੰਚੇ ਹਾਂ ਜੀ, ਵਧੀਆ ਕੋਠੀ ਹੈ। ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਬਾਕੀ ਬੈੱਡਰੂਮ ਵਗੈਰਾ ਤੁਸੀਂ ਦੇਖ ਲਈ। ਟੋਟਲ ਆਪਾਂ ਨੂੰ ਚਾਰ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, ਤਿੰਨ ਬਾਥਰੂਮ ਨੇ, ਇੱਕ ਬਾਹਰ ਸ਼ੋਪ ਬਣੀ ਹੋਈ ਆ, ਦੋ ਸਟੋਰ ਨੇ, ਇੱਕ ਕਿਚਨ ਜੀ। ਉੱਪਰੋਂ ਛੱਤ ਤੁਸੀਂ ਸਾਰੀ ਦੇਖ ਲਈ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ, ਵੀਡੀਓ ਕਿਵੇਂ ਦੀ ਲੱਗੀ, ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤੇ ਕਮੈਂਟ ਲਾਜ਼ਮੀ ਕਰਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਰਚਾ ਕੁਛ ਨਹੀਂ ਹੁੰਦਾ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ। ਕਿਸੇ ਨੇ ਭੇਜਣੀ ਹੈ ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਆਪਣਾ ਨੰਬਰ ਉੱਪਰ ਚੱਲਦੇ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਆਪਣਾ WhatsApp number ਹੈ। ਬਾਕੀ ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚੋਂ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਕੋਠੀ ਚਾਹੀਦੀ ਹੈ, ਕਮੈਂਟ ਲਾਜ਼ਮੀ ਕਰਿਓ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਆਪਾਂ ਜਲਦੀ ਜੀ।